ਬਹੁਤ ਵਧੀਆ ਲੱਗ ਰਿਹਾ ਹੈ ਮਸ਼ੀਨਰੀ ਦੇਖ ਕੇ ਜਿਹੜੀਆਂ ਪ੍ਰਾਣੀਆਂ ਤਕਨੀਕਾਂ ਨੂੰ ਨਵੀਂ ਤਕਨੀਕ ਨਾਲ ساری ਮਸ਼ੀਨਰੀ ਬਣੀ ਹੈ ਦੇਖ ਰਹੇ ਹਾਂ ਕਿ ਬਚਪਨ ਚ ਖੁਦ ਖੇਤੀ ਕਰਦੇ ਰਹੇ ਆ ਦੇਖਦੇ ਰਹੇ ਆ ਮਾਤਾ ਪਿਤਾ ਫਾਜ਼ਲ ਸਾਹਿਬ ਨੂੰ ਦਾਦਾ ਜੀ ਨੂੰ ਤੇ ਅੱਜ ਆ ਕੇ ਦੇਖ ਕੇ ਪਤਾ ਲੱਗਾ ਕਿ ਬਹੁਤ ਕੁਝ ਬਦਲ ਚੁੱਕਾ ਹੈ ਲੋਕ ਜਾੜੀ ਪੀੜ੍ਹੀ ਜਿਹੜੀ ਹੈ ਪੰਜਾਬ ਨੂੰ ਛੱਡ ਕੇ ਬਾਹਰ ਜਾਂਦੀ ਆ ਪਰ ਸਾਡੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਪੰਜਾਬ ਦੀ ਕਿਸਾਨੀ ਨੂੰ ਤੇ ਪੰਜਾਬ ਦੀ ਕਿਸਾਨੀ ਦੇ ਉਹ ਯਾਰਾਂ ਨੂੰ ਸੰਭਾਲ ਕੇ ਰੱਖਿਆ ਅੱਜ ਦੇਖ ਕੇ ਬੜੀ ਖੁਸ਼ੀ ਹੋ ਰਹੀ ਹੈ ਕਿ ਆਲੂ ਵੇਜਨ ਤੱਕ ਦੀ ਮਸ਼ੀਨਰੀ ਜਿਹੜੀ ਆ ਆਲੂ ਪੱਟਣ ਤੱਕ ਵੀ ਮਸ਼ੀਨਰੀ ਆ ਮੱਕੀ ਵੇਜਨ ਦੀ ਮਸ਼ੀਨਰੀ ਆ ਖਾਰਮ ਮਸ਼ੀਨਰੀ ਤਿਆਰ ਪੰਜਾਬ ਦੇ ਨੌਜਵਾਨਾਂ ਨੇ ਪੰਜਾਬ ਦੇ ਵਿੱਚ ਇੰਡਸਟਰੀ ਜਿਹੜੀ ਆ ਪ੍ਰਫੁੱਲਤ ਹੋ ਰਹੀ ਹੈ ਤੇ ਬਹੁਤ ਨਵੀਂ ਤਕਨੀਕ ਨਾਲ ਜਿਹੜੀ ਅੱਜ ਦੀ ਖੇਤੀਆ ਹੋ ਰਹੀ ਹੈ ਸੋ ਬੜਾ ਦੇਖ ਕੇ ਅਲਗ-ਅਲਗ ਜਗ੍ਹਾ ਤੇ ਸਟਾਲਾ ਤੇ ਜਾ ਰਹੇ ਆ ਤੇ ਦੇਖ ਕੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਵੀ ਜਿਹੜੇ ਇੰਜੀਨੀਅਰ ਸਹਿਬਾਨ ਆ ਬਹੁਤ ਮਿਹਨਤ ਕਰ ਰਹੇ ਆ ਜਿਨ੍ਹਾਂ ਦੇ ਨੌਲੇਜ ਆ ਜਿਨ੍ਹਾਂ ਨੇ ਫੈਕਟਰੀਆਂ ਚਲਾਈਆਂ ਤੋ ਬਾਹਰ ਨਾਲੋਂ ਕਿਤੇ ਅੱਗੇ ਜਾ ਚੁੱਕਿਆ ਹੈ ਹਿੰਦੁਸਤਾਨ ਤੇ ਹਿੰਦੁਸਤਾਨ ਦੇ ਨੌਜਵਾਨ ਨੂੰ ਬੇਨਤੀ ਹੈ ਕਿ ਇਹੋ ਜਿਹੇ ਜਿਹੜੇ ਐਗਰੀਗੇਸ਼ਨ ਲੱਗਦੇ ਆ ਉਹ ਸਾਰਿਆਂ ਨੂੰ ਬੇਨਤੀ ਆ ਕਿ ਜਰੂਰ ਆ ਕੇ ਦੇਖੇ ਕਰੋ ਆ ਕੇ ਸਿੱਖੇ ਕਰੋ ਤੇ ਜਿਹਦੀ ਹੈ ਇਹਦਾ ਫਾਇਦਾ ਉਠਾ ਕੇ ਇਹੋ ਜਿਹੀ ਮਸ਼ੀਨਰੀਆਂ ਨਾਲ ਆਪਣੀ ਖੇਤੀ ਕਰੀਏ ਤੇ ਜਿੱਥੇ ਆਪਾਂ ਬਾਹਰ ਜਾ ਕੇ ਮਜ਼ਦੂਰ ਬਣਦੇ ਆ ਆਪਾਂ ਆਪਣੇ ਖੇਤਾਂ ਦੀ ਮਾਲਕ ਬਣ ਕੇ ਆਪਾਂ ਆਪਣੀ ਜਿਹੜੀ ਕਮਾਈ ਹੈ ਬਾਹਰ ਨਾਲੋਂ ਵੱਧ ਕਰ ਸਕਦੇ ਆ। ਬੜੀ ਨਗਰ ਨਿਗਰ ਜਿਉਣਨ ਲੱਗੀ 21 ਦਸੰਬਰ ਦਾ ਸਮਾਂ ਦਿੱਤਾ ਗਿਆ। ਦੇਖੋ ਥੋੜਾ ਸਮਾਂ ਨਹੀਂ ਦੇਖੋ ਬਹੁਤ ਵਧੀਆ ਸਮਾਂ ਜਿਹੜੋ ਜਿਹੜੀ ਪਾਰਟੀ ਨੇ ਸੇਵਾ ਕੀਤੀ ਹੋਵੇ ਲੋਕਾਂ ਨੂੰ ਪਤਾ ਹੁੰਦਾ ਸੇਵਾਦਾਰ ਬਣ ਕੇ ਸਾਡੇ ਜਿਹੜੇ ਵਲੰਟੀਅਰ ਆ ਜਿਹੜਿਆਂ ਨੇ ਟਿਕਟਾਂ ਵੀ ਉਮੀਦਵਾਰ ਬਣਿਆ ਜਿਹੜਾ ਨੇ ਫਾਰਮ ਭਰੇ ਹੋਏ ਆ ਉਹਨਾਂ ਵਿੱਚੋਂ ਇੱਕ ਨੂੰ ਮਿਲਣੀ ਹੈ ਜਿਹੜਾ ਸਾਡੀ ਪਾਰਟੀ ਦਾ ਇੱਕੋ ਸਿਸਟਮ ਹੈ ਸਰਵੇ ਹੁੰਦਾ ਤੇ ਜਿਹੜਾ ਮਹੱਲਿਆਂ ਦੇ ਵਿੱਚ ਬਾਡਾਂ ਦੇ ਵਿੱਚ ਸੇਵਾਦਾਰ ਬਣ ਕੇ ਸੇਵਾ ਕਰਦਾ ਨੂੰ ਟਿਕਟ ਮਿਲਦੀ ਹੈ ਸੋ ਕੱਲ ਨੂੰ ਟਿਕਟ ਅਨਾਊਂਸ ਹੋ ਜਾਣੀ ਹੈ